ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਇੱਕ ਬਹੁਤ ਹੀ ਖੂਬਸੂਰਤ ਜਗ੍ਹਾ ਜਿਹੜੀ ਜਾਣੀ ਕਿ ਇੱਕ ਪ੍ਰੋਪਰ ਜੰਗਲ ਦੇ ਵਿੱਚ ਬਣੀ ਹੋਈ ਹੈ ਤੇ ਉਹਦੇ ਆਪਾਂ ਤੁਹਾਨੂੰ ਰੂਬਰੂ ਕਰਾਵਾਂਗੇ, ਦਰਸ਼ਨ ਕਰਾਵਾਂਗੇ, ਉਹਦੇ ਬਾਰੇ ਪੂਰੀ ਜਾਣਕਾਰੀ ਦੇਖਾਂਗੇ। ਆਓ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਤੇ ਸਾਹਮਣੇ ਤੁਸੀਂ ਮੇਰੀ ਬੈਕ ਸਾਈਡ ਦੇਖ ਰਹੇ ਹੋ ਜਿਹੜਾ ਘੰਟਾ ਘਰ ਇੱਕ ਪਾਸੇ ਨੂੰ ਝੁਕਿਆ ਹੋਇਆ, ਇਹਦੇ ਬਾਰੇ ਵੀ ਤੁਹਾਨੂੰ ਪ੍ਰੋਪਰ ਜਾਣਕਾਰੀ ਦੇਵਾਂਗੇ ਵੀ ਇਹ ਮਹਾਰਾਜੇ ਕਹਿੰਦੇ ਬਲਵੀਰ ਸਿੰਘ ਦੀ ਵਿਰਾਸਤ ਆ ਪੁਰਾਣੀ ਤੇ ਉਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਇਹ ਘੰਟਾ ਘਰ ਇੱਕ ਪਾਸੇ ਨੂੰ ਦੇਖੋ ਕਿਸ ਤਰ੍ਹਾਂ ਝੁਕਿਆ ਹੋਇਆ ਤੇ ਕਿੰਨੀ ਖੂਬਸੂਰਤ ਇਮਾਰਤ ਹੈ ਤੇ ਆਸੇ-ਪਾਸੇ ਜਿਹੜਾ ਪੂਰਾ ਜੰਗਲ ਬਣਿਆ ਹੋਇਆ ਹੈ। ਤੇ ਆਜੋ ਆਪਾਂ ਲੈ ਚੱਲੀਏ ਤੁਹਾਨੂੰ, ਸ਼ੁਰੂ ਕਰਦੇ ਹਾਂ ਸ਼ੁਰੂਆਤੀ ਵੀਡੀਓ ਤੇ ਗੱਲ ਕਰਾਂਗੇ, ਦੱਬ ਕੇ ਸ਼ੇਅਰ ਕਰ।
ਮਤਲਬ ਪੁਰਾਣੀ ਵਿਰਾਸਤ ਦਿਖਾਉਣ ਲੱਗਿਆ ਰਾਜੇ ਦੀ, ਮੌਕੇ ਦੀ ਜਿਹੜੀ ਪੁਰਾਣੀ ਵਿਰਾਸਤ ਸੀਗੀ, ਜਾਣੀ ਕਿ ਜਿਵੇਂ ਉੱਥੇ ਆਹ ਘੰਟਾ ਘਰ ਲੱਗੇ, ਘੜੀ ਲੱਗੀ ਹੋਈ ਜਿਹੜੀ, ਇਹ ਤੁਹਾਨੂੰ ਪੂਰੀ ਘੜੀ, ਜਾਣੀ ਕਿ ਉਦੋਂ ਲੋਕ ਪੁਰਾਣੇ ਸਮੇਂ ਦੇ ਲੋਕ ਜਿਹੜੇ ਟਾਈਮ ਵਗੈਰਾ ਦੇਖਣ ਦੇ ਲਈ ਇਹਨੂੰ ਇਸਤੇਮਾਲ ਕਰਦੇ ਸੀਗੇ। ਤੇ ਇੱਥੇ ਆਸੇ-ਪਾਸੇ ਜਾਣੀ ਕਿ ਪੂਰਾ ਰਾਜੇ ਦਾ ਜਾਣੀ ਕਿ ਜੰਗਲ ਸੀਗਾ, ਬਾਗ ਵਗੈਰਾ ਲੱਗੇ ਸੀਗੇ। ਤੇ ਇੱਥੇ ਜਾਣੀ ਕਿ ਰਾਜੇ ਦੇ ਨਾ ਉਹ ਮਤਲਬ ਲੋਕ ਰਹਿੰਦੇ ਸੀਗੇ ਜਿਹੜੇ ਮਾਲੀ ਸੀਗੇ, ਦੇਖਭਾਲ ਕਰਦੇ ਸੀਗੇ। ਤੇ ਨੇੜੇ ਤੇੜੇ ਦੇ ਲੋਕ ਮਤਲਬ ਆਸੇ-ਪਾਸੇ ਜਿਹੜੇ ਬਾਗ ਵਗੈਰਾ ਸੀਗੇ, ਇੱਥੇ ਜੀਵ ਜੰਤੂ ਕਾਫੀ ਮਤਲਬ ਪੰਛੀ ਵਗੈਰਾ ਜਿਹੜੇ ਇਸ ਟਾਈਮ ਜਾਣੀ ਕਿ ਇਹ ਵਿਰਾਸਤਾਂ ਜਿਹੜੀਆਂ ਹੁਣ ਊਂ ਤਾਂ ਅਲੋਪ ਹੋ ਚੁੱਕੀਆਂ, ਪਰ ਫੇਰ ਵੀ ਮਤਲਬ ਇੱਥੇ ਬਹੁਤ ਵਧੀਆ ਚੀਜ਼ ਆ। ਆਇਆ ਆਪਾਂ ਅੰਦਰੋਂ ਵੀ ਮਾੜਾ ਦਿਖਾ ਦਿੰਦੇ ਹਾਂ ਇਹਨੂੰ, ਅੰਦਰ ਵੀ ਕੀ ਇਹਦੇ 'ਚ। ਇਮਾਰਤ ਏਦਾਂ ਮਤਲਬ ਬਹੁਤ ਸੋਹਣੀ ਵੇਖ ਲਓ, ਪਹਿਲਾਂ ਤੋਂ ਇਹ ਕਿੱਦਾਂ ਮਤਲਬ ਚੂਨੇ ਵਗੈਰਾ ਦੀ ਜਿਹੜੀ ਲਾਈਏ ਤਾਂ ਆਪਾਂ ਇਹਨੂੰ ਜਿਹੜੀ ਅੰਦਰੋਂ ਦਿਖਾ ਦਿੰਦੇ ਥੋੜੀ ਤੁਹਾਨੂੰ।